ਮੋ ਜੀ ਸਾਨੂੰ ਰਿਪੋਰਟ ਹੋਇਆ ਸੀਗਾ ਕਿ ਸੰਗਤ ਖਾਨੇ ਦੇ ਏਰੀਆ ਚ ਜਿਹੜਾ ਪਿੰਡ ਹੈਗਾ ਸਰ ਉਹ ਪਿੰਡ ਦਾ ਨਾਮ ਕੀ ਹੈ ਰਿਪੋਰਟ ਕਰੋ ਹਾਂਜੀ ਉੱਥੇ ਇੱਕ ਹਸਬੰਡ ਵਾਈਫ ਬਾਈਕ ਤੇ ਜਾ ਰਹੇ ਸੀਗੇ ਤੇ ਰਸਤੇ ਚ ਦੋ ਬਾਈਕਸ ਤੇ ਚਾਰ ਨੌਜਵਾਨ ਆਏ ਤੇ ਉਹਨਾਂ ਨੇ ਜਿਹੜਾ ਲੜਕਾ ਸੀਗਾ ਬਾਈਕ ਚ ਲਾ ਰਿਹਾ ਸੀ ਉਹਨੂੰ ਤਲਵਾਰਾ ਨਾਲ ਤੇ ਜਿਹੜੀ ਨਲਕੇ ਦੀ ਹੱਥੀ ਹੁੰਦੀ ਇਸ ਤਰ੍ਹਾਂ ਦੇ ਹਥਿਆਰਾਂ ਨਾਲ ਉਹਦੇ ਤੇ ਇੱਕ ਵਨ ਆਫ ਦਾ ਕਿਊਜ਼ ਨੇ ਉਹ ਥੱਲੇ ਸੁੱਟ ਲਿਆ ਤੇ ਬਾਕੀ ਸਾਰੇ ਨੇ ਅਟੈਕ ਕੀਤਾ ਤੇ ਕਿਉਂਕਿ ਸੱਟਾਂ ਸ਼ਾਰਪ ਸੀਗੀਆਂ ਉਹਦੀ ਮੌਕੇ ਤੇ ਹੀ ਡੈਥ ਹੋ ਗਈ ਸੀ ਤੇ ਇਮੀਡੀਏਟਲੀ ਜਦੋਂ ਸਾਨੂੰ ਇਸ ਕੇਸ ਦੀ ਕ੍ਰਾਈਮ ਦੀ ਰਿਪੋਰਟ ਹੋਈ ਸਾਡੀ ਡੀਐਸਪੀ ਡੀਐਸਪੀ ਆਰ ਹੀ ਨਾ ਹੀਨਾ ਮੈਡਮ ਐਸਐਚਓ ਸੰਗਤ ਇਨਸਪੈਕਟਰ ਪਰਮਪਾਰਸ ਚਾਹਲ ਸਾਡੇ ਡੀਐਸਪੀ ਡੀ ਅਮਰਜੀਤ ਸਿੰਘ ਔਰ ਇਨਚਾਰਜ ਸੀਆਈਏ 2 ਇਨਨੂੰ ਮੌਕੇ ਤੇ ਭੇਜਿਆ ਗਿਆ ਸੀ ਔਰ ਐਸਪੀਡੀ ਐਸਪੀ ਸਿਟੀ ਐਸਪੀਡੀ ਦਾ ਵੀ ਨਾਲ ਕੋ ਚਾਰਜ ਹੈ ਇਹ ਸਾਰਾ ਕੇਸ ਨੂੰ ਸੁਪਰਵਾਈਜ਼ ਕਰ ਰਹੇ ਸੀਗੇ ਸੋ ਰਿਪੋਰਟਿੰਗ ਦੇ ਬਿਆਨ ਤੇ ਜਿਹੜੀ ਪਿੱਛੇ ਲੇਡੀ ਸੀ ਉਹਦੀ ਵਾਈਫ ਸੀਗੀ ਉਹਦੇ ਬਿਆਨਾਂ ਤੇ ਅਸੀਂ ਮਰਡਰ ਦਾ ਐਫ ਆਈ ਆਰ ਲੌਂਚ ਕੀਤਾ ਐਫ ਆਈ ਆਰ ਨੰਬਰ 196 ਅੰਡਰ ਸੈਕਸ਼ਨ 103 3 ਸਬਕਲੋਸ 5 ਔਰ 612 ਵਿਚ ਇਜ਼ 302 341 ਔਰ 10 बीवी आईपीਸੀ ਦੇ ਇਕਵਲੇ ਸੰਗਤ ਥਾਣੇ 'ਚ ਦਰਜ ਕੀਤਾ ਗਿਆ ਸੀ ਮੌਕੇ ਤੇ ਹੀ ਸਾਨੂੰ ਪਤਾ ਲੱਗਿਆ ਕਿ ਜਿਹੜੀ ਲੇਡੀ ਸੀਗੀ ਇਹਦਾ ਹਸਬੰਡ ਆਕਾਸ਼ ਧੀਪ ਇਹਨਾਂ ਦਾ 4 ਸਾਲ ਪਹਿਲਾਂ ਇਹਨਾਂ ਦੀ ਲਵ ਮੈਰਿਜ ਹੋਈ ਸੀ ਔਰ ਇੰਟਰ ਕਾਸ ਸੀਗੇ ਸੋ ਇਸ ਕਰਕੇ ਇਹਨਾਂ ਦੀ ਫੈਮਿਲੀ ਨੂੰ ਜਿਹੜੀ ਲੜਕੀ ਦੀ ਫੈਮਿਲੀ ਨੂੰ ਕਾਫੀ ਪ੍ਰੋਬਲਮ ਸੀ ਔਰ ਜਿਹੜੇ 4 ਮੁੰਡੇ ਆਏ ਸੀਗੇ ਉਹਨਾਂ ਚੋਂ ਇੱਕ ਮੁੰਡਾ ਉਹਦਾ ਸਾਕਾ ਭਰਾ ਸੀ ਉਹਦੇ ਬਿਆਨਾਂ ਤੇ ਫਿਰ ਸਾਨੂੰ ਅਕਿਊਜ਼ਡ ਆਈਡੈਂਟੀਫਾਈ ਸੀਗੇ ਸੋ 4 4 ਆਈਡੈਂਟੀਫਾਈ ਸੀਗੇ ਇੱਕ ਅਨਨੋਨ ਸੀਗਾ ਸੋ ਅਸੀਂ ਮੌਕੇ ਤੇ ਪਰਚਾ ਦਿੱਤਾ ਉਹਦੇ ਬ੍ਰਦਰ ਔਰ ਬਾਕੀ ਜਿਹੜੇ ਦੋਸਤ ਸੀਗੇ ਉਸ ਤੋਂ ਬਾਅਦ ਸਾਡੀ ਟੀਮਾਂ ਇਹਨਾਂ ਨੂੰ ਕਿਉਂਕਿ ਉਸ ਏਰੀਆ 'ਚ ਕੋਈ ਕੈਮਰੇ ਵੀ ਨਹੀਂ ਸੀ ਜਿੱਥੇ ਇਹ ਕ੍ਰਾਈਮ ਹੋਇਆ ਸੀ ਤੇ ਕਾਫੀ ਰੇਡਸ ਔਰ ਟੈਕਨੀਕਲੀ ਅਗੇ ਸੀਸੀਟੀਵੀ ਫੁਟੇਜ ਅਸੀਂ ਸਕੈਨ ਕੀਤੇ ਤੇ ਆਪਣੀ ਟੈਕਨੀਕਲ ਇਨਵੈਸਟੀਗੇਸ਼ਨ ਔਰ ਜੋ ਵੀ ਸੋਰਸਸ ਤੋਂ ਫਾਈਨਲੀ ਸਾਨੂੰ ਕੱਲ ਸਕਸੈਸ ਮਿਲੀ ਜਦੋਂ ਇਸ ਕੇਸ ਦੇ ਜਿੰਨੇ ਵੀ ਦੋਸ਼ੀ ਸੀਗੇ ਚਾਰ ਮੌਕੇ ਤੇ ਤੇ ਪੰਜਵਾਂ ਜਿਹੜਾ ਇਹਦੀ ਕਾਂਸਪੀਰੇਸੀ ਇਨਵੋਲਡ ਸੀਗਾ ਇਹਨਾਂ ਪੰਜਾਂ ਨੂੰ ਕੱਲ ਸਾਡੀ ਟੀਮਾਂ ਨੇ ਰਾਉਂਡ 9:30 ਵਜੇ ਗ੍ਰਿਫਤਾਰ ਕੀਤਾ ਇਹਨਾਂ ਦੇ ਨਾਂ ਹੈਗੇ ਕੁਲਵਿੰਦਰ ਸਿੰਘ ਉਰਫ ਕਿੰਦੀ ਗੁਰਪਿੰਦਰ ਸਿੰਘ ਪਰਮਿੰਦਰ ਸਿੰਘ ਔਰ ਰਾਜਵੀਰ ਸਿੰਘ ਇਹ ਸਾਰੇ ਫੁੱਲੋ ਮਿੱਠੀ ਪਿੰਡ ਰਹਿਣ ਵਾਲੇ ਔਰ ਸ਼ਮੀਰ ਖਾਨ ਇਹ ਸੰਗਤ ਮੰੰਡੀ ਦਾ ਇਹਨਾਂ ਨੂੰ ਫੁੱਲੋ ਮੰਡੀ ਤੋਂ ਜਿਹੜਾ ਚ ਰਸਤਾ ਜਾਂਦਾ ਹੈ ਜੈ ਸਿੰਘ ਵਾਲਾ ਤੋਂ ਫੋਟਪੁਰੂ ਲਿੰਕ ਰੋਡ ਉੱਥੋਂ ਗ੍ਰਿਫਤਾਰ ਕੀਤਾ ਗਿਆ ਔਰ ਅਜਿਨ ਨੂੰ ਕੋਰਟ ਚ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ ਔਰ ਇਹਦੇ ਚ ਜਿਹੜੇ ਵੈਪਨਸ ਯੂਜ਼ ਹੋਏ ਸੀ ਕ੍ਰਾਈਮ ਚ ਉਹ ਅਸੀਂ ਰਿਕਵਰ ਕੀਤੇ ਜਿਨ੍ਹਾਂ ਵਿੱਚ ਇਨਕਲੂਡਸ ਇੱਕ ਨਲਕੇ ਦੀ ਹੱਤੀ ਇੱਕ ਗੰਡਾਸੀ ਇੱਕ ਰੌਡ ਲੋਹਾ ਔਰ ਜਿਹੜੀ ਬਾਈਕਸ ਯੂਜ਼ ਹੋਈਆਂ ਸੀ ਸਲੈਂਡਰ ਉਹ ਵੀ ਹੋ ਗਈਆਂ ਤੇ ਹੋਰ ਵੀ ਜਿਹੜੇ ਵੈਪਨਸ ਐ ਜਿਹੜੇ ਕੁਝ ਹੋਏ ਹੋਣੇ ਯੂਜ਼ ਹੋਏ ਸੀ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵੀ ਰਿਕਵਰ ਕਰੀਏ ਔਰ ਇਹ ਜਿਹੜੇ ਸਾਰੇ ਮਿੰਡੇ ਹੈਗੇ ਇਹਨਾਂ ਦੀ ਉਮਰ ਵੀ ਕਾਫੀ ਘੱਟ ਹੈ ਜੀ ਜਿਹੜਾ ਇਹਦਾ ਬ੍ਰਦਰ ਹੈ ਲੜਕੀ ਦਾ ਮੁਦਈ ਦਾ ਉਹਦੀ ਉਮਰ ਹੈ 19 ਸਾਲ ਗੁਰਪਿੰਦਰ ਤੇ ਬਾਕੀ ਦੋ ਦੇ ਦੋਸਤ ਹੈ ਉਹਨਾਂ ਦੀ ਉਮਰ ਵੀ 19 ਸਾਲ ਹੈ ਇੱਕ 21 ਸਾਲ ਦਾ ਔਰ ਇੱਕ 24 ਸਾਲ ਦਾ ਔਰ ਇਹਨਾਂ ਦਾ ਕਿਸੇ ਦਾ ਵੀ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਸਾਨੂੰ ਹੁਣ ਤੱਕ ਪਤਾ ਨਹੀਂ ਲੱਗਿਆ ਬਸ ਵਜਰਨ ਜੇ ਸਹੀ ਹੈ ਕਿ ਨਦੀ ਕਿਉਂਕਿ ਲੰਬ ਮੈਰਿਜ ਸੀ ਔਰ ਲੜਕੇ ਨੂੰ ਨਹੀਂ ਉਹਦੀ ਕੁੜੀ ਦੀ ਫੈਮਿਲੀ ਲਾਈਫ ਕਰਦੀ ਸੀ ਕਈ ਵਿੱਚ ਰੀਜ਼ਨ ਸੀਗੇ ਉਹਦੇ ਤਹਿਤ ਹੀ ਜਿਹੜਾ ਉਹਦਾ ਭਰਾ ਹੈ ਉਹਨੇ ਆਪਣੇ ਦੋਸਤਾਂ ਨੂੰ ਮਿਲ ਕੇ ਉਸ ਦਿਨ ਪਲਾਨ ਕਰਕੇ ਮਾਰ ਦੇਣ ਦੀ ਨੀਅਤ ਨਾਲ ਹੀ ਇਹ ਸਾਰਾ ਪਲਾਨ ਰਚਿਆ ਸੀ ਜਦੋਂ ਤੇ ਜਿਹੜਾ ਡਿਜ਼ੀਜ਼ਡ ਹੈ ਉਹਦੀ ਡੈਥ ਹੋ ਗਈ ਉਹ ਚਾਰ ਵਿਅਕਤੀ ਜਿਹਦੇ ਮਾਪੇ ਤੁਸੀਂ ਉਹ ਕੌਣ ਨੇ ਜਿਹੜਾ ਪੰਜਵਾਂ ਉਹਦਾ ਕੀ ਨਾਮ ਹੈ ਜਿਹੜਾ ਪੰਜਵੈਜੀ ਉਹ ਸ਼ਮੀਰ ਖਾਨ ਹੈ ਇਹ ਸਾਰਾ ਉਹਨਾਂ ਨੂੰ ਅੱਗੇ-ਅੱਗੇ ਦੱਸ ਰਿਹਾ ਸੀਗਾ ਕਿ ਜੋ-ਜੋ ਉਹਨਾਂ ਦੀ ਮੂਵਮੈਂਟ ਹੈ ਪਰ ਜਿਹੜੇ ਮੌਕੇ ਤੇ ਚਾਰਜ ਸੀ ਇਟ ਇਨਕਲੂਡਸ ਜਿਹੜੀ ਲੜਕੀ ਦਾ ਹਸਬੰਡ ਹੈ ਉਹਦਾ ਸੱਕਾ ਭਰਾ ਉਹ ਮੌਕੇ ਤੇ ਹੀ ਸੀ ਤੇ ਵਨ ਆਫ ਹਿਸ ਫਰੈਂਡਸ ਵਾਜ਼ ਅ ਪਾਰਟ ਆਫ ਦ ਕਨਸਪੀਰੇਸੀ ਉਹਨੂੰ ਅਸੀਂ 120 ਵਿੱਚ ਬੁੱਕ ਕੀਤਾ ਇਹਾਰੇ ਜਿਹੜੇ ਜਿਹੜੇ ਰਗੇ ਰਾਜੀਤ ਪਰਮੰਤਰ ਤੇ ਗੁਰਵਿੰਦਰ ਗਿੰਦਰ ਇਹ ਮੌਕੇ ਤੇ ਸੀ ਹਾਂਜੀ ਇਹ ਮੌਕੇ ਤੇ ਸੀ ਇਹਨਾਂ ਦਾ ਵੀ ਪਹਿਲਾਂ ਵੀ ਲੈਂਡ ਦੇਣ ਦਾ ਤੁਸੀਂ ਸੀਗਾ ਮਸਲਾ ਵੀ ਪੈਸਿਆਂ ਦੀ ਗੱਲ ਆ ਗਈ ਸੀ ਤਫੀਸ਼ ਜੀ ਪਤਾ ਤਾਂ ਲੱਗਿਆ ਮਗਰ ਮੇਨ ਸਟਾਰਟਿੰਗ ਵਜਾ ਰੰਜੇਸ਼ ਨਦੀ ਜਿਹੜੀ ਲੰਬ ਮੈਰੇਜ ਹੋਈ ਹੈ ਉਹਦੇ ਬਾਅਦ ਇਹਨਾਂ ਦੇ ਬੱਚੇ ਵੀ ਹੈਗੇ ਛੋਟੇ ਬਟ ਕਿਉਂਕਿ ਕੁਝ ਕੁਝ ਪੈਸਿਆਂ ਦਾ ਵੀ ਵਿੱਚ ਰੋਲਾ ਪਿਆ ਤੇ ਇਸ ਤਰ੍ਹਾਂ ਕੇ ਗਲਬਾਤ ਇਸ ਹੱਦ ਤੱਕ ਵੱਧ ਗਈ ਲੜਾਈ ਝਗੜਾ ਪਹਿਲਾਂ ਵੀ ਹੁੰਦਾ ਸੀ ਕਿ ਉਸ ਦਿਨ ਇਹਨੇ ਇਹੀ ਪਲਾਨ ਕਰਕੇ ਇਹਨਾਂ ਨੂੰ ਅਟਾਕਿਆ ਸ਼ਮੀਰ ਪਾਣ ਪੱਛੇ ਸੀ ਜਦੋਂ ਕੋਰੇ ਡਬਲ ਸੀ ਜੀ ਥੋੜਾ ਸਾਡੀ ਆਪਰੇਸ਼ਨਲ ਚੀਜ਼ ਹੈ ਬਟ ਮੈਂ ਦੱਸਾਂ ਨਹੀਂ ਕਿ ਇਹ ਉੱਥੇ ਮੌਕੇ ਤੇ ਨਹੀਂ ਸੀ ਬਟ ਹੀ ਵਾਸ ਪਾਰਟ ਆਫ ਦ ਕਨਸਪੀਰੇਸੀ ਮੈਂ ਇਹਨਾਂ ਦੇ ਘਰ ਜਾ ਰਹੀ ਸੀ ਕਿ ਰਸਤੇ ਚੋਂ ਸੂ ਮਿਲੀ ਸੀ ਕਿ ਰਸਤੇ 'ਚ ਆ ਰਹੇ ਆ ਉੱਥੇ ਅਟੈਕ ਕੀ ਜੀ ਆਪੇ ਇਹ ਮੁੰਡੇ ਦੇ ਮਾਸੀ ਆ ਕਿਸੇ ਰਿਸ਼ਤੇਦਾਰ ਦੇ ਘਰ ਜਾ ਰਹੇ ਸੀਗੇ ਉਦੋਂ ਇਹਨਾਂ ਨੇ ਰਸਤੇ 'ਚ ਇਹਨਾਂ ਨੂੰ ਅਟੈਕ ਕੀਤਾ ਨਹੀਂ ਉਹ ਹੀ ਕਰੀ ਨੂੰ ਸੂ ਮਿਲ ਗਈ ਸੀ ਕਿ ਇਹਨਾਂ ਦੇ ਘਰ ਜਾ ਰਹੇ ਸੀ ਰਸਤੇ 'ਚੋਂ ਨੁ ਦਿੱਕੇ ਦੇਖੋ ਜੀ ਬਿਲਕੁਲ ਹੀ ਸਕੇ ਰਿਸ਼ਤੇਦਾਰ ਹੈ ਤੁਹਾਨੂੰ ਜਿਵੇਂ ਮੈਂ ਦੱਸਿਆ ਕੋਈ ਅਨਨੋਨ ਤਾਂ ਸੀਗੇ ਨਹੀਂ ਇਸ ਕਰਕੇ ਔਰ ਇੱਕ ਬੰਦਾ ਜੇ ਕਾਂਸਪੀਰੇਸੀ